ਸੱਜਣੋ, ਟਟੀਹਰੀਆਂ ਦੇ ਆਂਡੇ ਬਚਾਉਣ ਵਾਸਤੇ ਨਿਸ਼ਾਨੀਆਂ ਲਾਈਆਂ ਜਾ ਰਹੀਆਂ ਵਾ ਵੀ ਜਿੱਥੇ ਜਿੱਥੇ ਵੀ ਟਟੀਹਰੀਆਂ ਦੇ ਆਂਡੇ ਆ ਵੀ ਬਚਾ ਲਏ ਜਾਣ। ਉੱਧਰ ਵੀ ਪਹਿਲਾਂ ਲਾ ਕੇ ਆਂਦਾ ਤੇ ਇੱਧਰ ਵੀ ਆਵੇ। ਤੇ ਨਿਸ਼ਾਨੀ ਵੀ ਪੂਰੀ ਚੰਗੀ ਤਰੀਕੇ ਨਾਲ ਲਾਉਣੀ ਆ ਵੀ ਤਾਂ ਜੋ ਵੀ ਦੂਰ ਤੱਕ, ਤਾਂ ਕਿ ਵੀ ਸੇਕ ਨਾ ਪਵੇ ਆਂਡੇ ਨੂੰ। ਜੇ ਸੇਕ ਵੀ ਪੈ ਗਿਆ, ਆਂਡਾ ਖਰਾਬ ਹੋ ਗਿਆ, ਫਿਰ ਆਪਣਾ ਕੋਈ ਫਾਇਦਾ ਨਹੀਂ। ਜਦੋਂ ਵੀ ਹੁਣ ਤੁਸੀਂ ਜ਼ਮੀਨ ਵਾਹੁਣ ਲੱਗੇ ਆ ਜਾਂ ਕਈ ਵੀ ਰਗ ਲਾਉਂਦੇ ਆ ਵੀ ਕਰਾਹਾ ਲਵਾਉਣਾ ਵਾ, ਤਾਂ ਇੱਕ ਖਿਆਲ ਜ਼ਰੂਰ ਰੱਖਿਓ ਵੀ ਆਹ ਟਟੀਹਰੀਆਂ ਦੇ ਆਂਡਿਆਂ ਦਾ। ਇਸ ਵਾਰ ਤੁਸੀਂ ਨੋਟ ਕਰਿਓ ਵੀ ਇੰਨੇ ਕੁ ਜ਼ਿਆਦਾ ਆਂਡੇ ਦਿੱਤੇ ਹੋਏ ਟਟੀਹਰੀਆਂ ਨੇ ਵੀ ਅਸੀਂ ਇੱਥੇ ਦੇਖਿਆ, ਮੈਂ ਆਹ ਵਾਹਣ 'ਚ ਦੇਖਦਾ ਹੁੰਦਾ ਸੀਗਾ ਤੇ ਮੈਂ ਉਹ ਜੰਟੇ ਨੂੰ ਕਿਹਾ, ਮੈਂ ਜੰਟੇ ਵੀ ਤੇਰੇ ਵਾਹਣ 'ਚ ਆਂਡੇ ਬਹੁਤ ਦਿੱਤੇ ਆ। ਤੇ ਅਸੀਂ ਹੁਣ ਸਾਰਾ ਖੇਤ ਫਰੋਲਿਆ, ਦੋ ਤਿੰਨ ਜਗ੍ਹਾ, ਦੋ ਜਗ੍ਹਾ ਤੇ ਸਾਨੂੰ ਮਿਲ ਗਏ ਆਂਡੇ। ਆਹ ਬਿਲਕੁਲ ਨਹੀਂ ਤਾਂ ਵੱਟ ਤੇ ਦਿੰਦੀ ਹੁੰਦੀ ਆ ਟਟੀਹਰੀ ਆਂਡੇ, ਬਿਲਕੁਲ ਕਿਆਰੇ ਦੇ ਵਿੱਚ ਦਿੱਤੇ ਆ ਦੇਖੋ। ਤੇ ਉੱਧਰ ਫੇਰ ਹਜੇ ਚੁੱਕੀ ਜਾਂਦੀ ਆ ਇੱਕ, ਤੇ ਉੱਧਰ ਵੀ ਦੇਖਦੇ ਆ। ਮੈਂ ਇਹਨੂੰ ਕਿਹਾ ਵੀ ਉੱਧਰ ਵੀ ਲੱਗਦਾ ਹੈਗੇ ਆ। ਤੇ ਜਦੋਂ ਵੀ ਤੁਸੀਂ ਇੱਕ ਵਾਰ ਖਿਆਲ ਕਰ ਲਿਓ, ਜੇ ਟਟੀਹਰੀਆਂ ਤੁਹਾਡੇ ਖੇਤ ਦੇ ਵਿੱਚ ਫਿਰਦੀਆਂ ਵਾ ਤਾਂ ਜ਼ਰੂਰ ਮਾੜਾ ਜਿਹਾ ਧਿਆਨ ਰੱਖਿਓ ਮੇਰੇ ਵੀਰ, ਵੀ ਆਂਡੇ ਜ਼ਰੂਰ ਹੋਣਗੇ ਤੁਹਾਡੇ ਵੀ ਖੇਤ ਦੇ ਵਿੱਚ। ਤੇ ਥੋੜ੍ਹਾ ਜਿਹਾ ਗੌਰ ਕਰਕੇ ਜੇ ਆਪਾਂ ਤੇ ਇਹਨਾਂ ਨੂੰ ਬਚਾ ਲਈਏ। ਇਸ ਵਾਰ ਬਹੁਤ ਜ਼ਿਆਦਾ ਟਟੀਹਰੀ ਆਈ ਹੋਈ ਆ ਆਪਣੇ ਖੇਤਾਂ ਦੇ ਵਿੱਚ। ਤੇ ਆਹ ਦਿਨ ਵਾਕਈ ਵੈਸੇ ਹੁੰਦੇ ਵੀ ਇਹਨਾਂ ਜੋਗੇ ਹੀ ਆ, ਇਹਨਾਂ ਦਿਨਾਂ 'ਚ ਇਹੀ ਖੇਤਾਂ ਦੇ ਵਿੱਚ ਰਹਿੰਦੀਆਂ ਵਾ। ਉਹ ਉੱਥੇ ਬੈਠ ਗਈ ਇੱਕ ਜਗ੍ਹਾ ਤੇ ਹੋਰ, ਤੇ ਉਹ ਵੀ ਦੇਖਦੇ ਆ ਵੀ ਉੱਥੇ ਆਂਡੇ ਦਿੱਤੇ ਆ ਜਾਂ ਨਹੀਂ, ਉਹ ਵੀ ਮਾੜਾ ਜਿਹਾ ਧਿਆਨ ਮਾਰਾਂਗੇ। ਤੇ ਉਦੋਂ ਅੱਗੇ ਵੀ ਫਿਰਦੀ ਆ। ਤੇ ਜੇ ਆਪਾਂ ਥੋੜ੍ਹਾ ਜਿਹਾ ਗੌਰ ਕਰ ਲਈਏ ਤੇ ਇਹਨਾਂ ਲਈ ਥੋੜ੍ਹਾ ਜਿਹਾ ਟਾਈਮ ਖੇਤ ਛੱਡ ਦਈਏ ਜਾਂ ਉਨੀ ਕੁ ਜਗ੍ਹਾ ਛੱਡ ਲਈਏ ਤਾਂ ਬਹੁਤ ਸੋਹਣੇ ਬੱਚੇ ਜਦੋਂ ਝੋਨਾ ਲਾਉਂਦੇ ਆ ਤੇ ਆਪਾਂ ਉਹਨੂੰ ਦੇਖਦੇ ਆ, ਛੋਟੇ ਛੋਟੇ ਬੱਚੇ ਬਹੁਤ ਫਿਰਦੇ ਹੁੰਦੇ ਆ। ਇੱਧਰਲੇ ਖੇਤ 'ਚ ਬੈਠੀਆਂ ਜਿਵੇਂ, ਉਹ ਹੁਣ ਤਾਂ ਬੈਠੀਆਂ ਵਾ, ਹੋ ਸਕਦਾ ਵੀ ਉਹਨਾਂ ਦੇ ਆਂਡੇ ਪਹਿਲਾਂ ਟੁੱਟ ਗਏ ਹੋਣ ਉੱਥੋਂ। ਤੇ ਮੈਂ ਹੁਣ ਜੰਟੇ ਨੂੰ ਕਿਹਾ, ਮੈਂ ਕਿਹਾ ਯਾਰ ਇਹ ਜ਼ਰੂਰ ਬਚਾਈਏ। ਮੈਂ ਚੱਲਿਆ ਸੀ ਥੋੜ੍ਹਾ ਜਿਹਾ ਕੰਮ, ਤੇ ਮੈਂ ਕਿਹਾ ਵੀ ਚੱਲ ਪਹਿਲਾਂ ਆਹ ਕੰਮ ਕਰੀਏ, ਆਹ ਜ਼ਰੂਰੀ ਆ। ਤੇ ਉਹ ਹੁਣ ਆਉਂਦਾ ਸੀ, ਇੱਥੇ ਲਾਉਣੇ ਗੇੜੇ ਗੂੜੇ। ਸੱਜਣੋ, ਟਟੀਹਰੀਆਂ ਦੇ ਆਂਡੇ ਬਚਾਉਣ ਵਾਸਤੇ ਨਿਸ਼ਾਨੀਆਂ ਲਾਈਆਂ ਜਾ ਰਹੀਆਂ ਵਾ ਵੀ ਜਿੱਥੇ ਜਿੱਥੇ ਵੀ ਟਟੀਹਰੀਆਂ ਦੇ ਆਂਡੇ ਆ ਵੀ ਬਚਾ ਲਏ ਜਾਣ। ਉੱਧਰ ਵੀ ਪਹਿਲਾਂ ਲਾ ਕੇ ਆਂਦਾ ਤੇ ਇੱਧਰ ਵੀ ਆਵੇ। ਪੈਲੀ ਪੂਲੀ ਵਾਹੁਣ ਲੱਗਿਆਂ ਬਾਅਦ ਵਿੱਚ ਪਤਾ ਲੱਗ ਜਾਂਦਾ ਵਾ ਵੀ ਕਿੱਥੇ ਕੁ ਹੈਗੇ ਆ। ਕਈ ਵਾਰ ਹੁਣ ਅੱਗ ਉੱਗ ਪਾਸਿਓਂ ਲੱਗਦੀ ਆ ਤਾਂ ਉਦੋਂ ਵੀ ਫਿਰ ਹੋ ਜਾਂਦਾ ਯਾਰ ਵੀ ਅੱਗ ਲੱਗ ਗਈ ਤਾਂ ਨੁਕਸਾਨ ਹੋ ਜਾਊਗਾ। ਹੁਣ ਆਹ ਨਿਸ਼ਾਨੀ ਲਾਤੀ ਆ, ਲਓ, ਇਹਦੇ ਨਾਲ ਹੁਣ ਬਚੇ ਰਹਿਣਗੇ। ਤੇ ਨਿਸ਼ਾਨੀ ਵੀ ਪੂਰੀ ਚੰਗੀ ਤਰੀਕੇ ਨਾਲ ਲਾਉਣੀ ਆ ਵੀ ਤਾਂ ਜੋ ਵੀ ਦੂਰ ਤੱਕ, ਤਾਂ ਕਿ ਵੀ ਸੇਕ ਨਾ ਪਵੇ ਆਂਡੇ ਨੂੰ। ਜੇ ਸੇਕ ਵੀ ਪੈ ਗਿਆ, ਆਂਡਾ ਖਰਾਬ ਹੋ ਗਿਆ, ਫਿਰ ਆਪਣਾ ਕੋਈ ਫਾਇਦਾ ਨਹੀਂ ਮਿਹਨਤ ਕੀਤੀ ਦਾ, ਪੂਰੀ ਮਿਹਨਤ ਨਾਲ। ਤੇ ਤੁਸੀਂ ਵੀ ਗੌਰ ਜ਼ਰੂਰ ਕਰਿਓ, ਜਦੋਂ ਵੀ ਗੇੜਾ ਕੱਢਣ ਜਾਂਦੇ ਆ ਖੇਤ ਨੂੰ ਤਾਂ ਉਦੋਂ ਪਤਾ ਲੱਗ ਜੂ ਤੁਹਾਨੂੰ ਵੀ ਕਿੱਥੇ ਕਿੱਥੇ ਆਂਡੇ ਪਏ ਆ।
ਤੇ ਛੋਟਾ ਜਿਹਾ ਕੰਮ ਆ, ਇੰਨੇ ਨਾਲ ਬਸ ਇੰਨਾ ਕੰਮ ਸੀਗਾ। ਇਹ ਕੰਮ ਨਾਲ ਤੇ ਉਹਨਾਂ ਦਾ ਫਾਇਦਾ ਹੋ ਗਿਆ ਹਨਾ, ਆਂਡੇ ਬਚ ਗਏ ਆ ਤੇ ਬੱਚੇ ਨਿਕਲ ਆਉਣਗੇ। ਇਹ ਛੋਟਾ ਜਿਹਾ ਕੰਮ ਜ਼ਰੂਰ ਕਰਿਓ ਤੁਸੀਂ ਵੀ ਜਦੋਂ ਵੀ ਪੈਲੀ ਵਾਹੁਣ ਲੱਗਦੇ ਆ। ਧੰਨਵਾਦ ਜੀ।